ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ ਵਿੱਚ, ਜਿਸ 'ਚ ਆਪਾਂ ਉਨੱਤੀ ਤੋਂ ਲੈ ਕੇ ਇਕੱਤੀ ਮਈ ਪੰਜਾਬ ਦੇ ਮੌਸਮ ਦੀ ਕਰਾਂਗੇ। ਭਾਰੀ ਮੀਂਹ ਅਲਰਟ ਜਾਰੀ ਹੋ ਚੁੱਕਾ ਹੈ। ਅਗਲੇ ਬਹੱਤਰ ਘੰਟਿਆਂ ਲਈ ਪੰਜਾਬ ਦੇ ਕਈ ਭਾਗਾਂ ਨੂੰ ਭਾਰੀ ਮੀਂਹ, ਹਨੇਰੀ ਝੱਖੜ ਦੇਖਣ ਨੂੰ ਮਿਲ ਸਕਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਉਨੱਤੀ ਮਈ ਪੰਜਾਬ ਦੇ ਸੱਤ ਵਜੇ ਦੀਆਂ ਸ਼ਾਮਾਂ ਦੀਆਂ ਲਾਈਵ ਸੈਟ ਤੇ ਦੇਖ ਸਕਦੇ ਹੋ। ਪੰਜਾਬ ਦੇ ਸਾਰੇ ਭਾਗ ਨੂੰ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲ ਰਹੇ ਨੇ। ਬਾਕੀ ਹੁਮਸ ਭਰੀ ਗਰਮੀ ਲਗਭਗ ਪੰਜਾਬ ਦੇ ਸਾਰੇ ਭਾਗਾਂ ਵਿੱਚ ਉਨੱਤੀ ਮਈ ਅੱਜ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਸਾਰਾ ਦਿਨ ਪੂਰਾ ਚੱਲਿਆ ਹੈ ਤੇ ਅੱਜ ਆਪਣਾ ਸਿਸਟਮ ਕ੍ਰੀਏਟ ਹੋਣ ਦੀ ਕਾਫੀ ਉਮੀਦ ਤੁਹਾਨੂੰ ਦੱਸਿਆ ਵੀ ਸੀ ਆਪਾਂ ਕੱਲ੍ਹ ਵੀ, ਪਰ ਅੱਜ ਕੋਈ ਖਾਸ ਸਿਸਟਮ ਆਪਣੇ ਪੰਜਾਬ ਵਿੱਚ ਕ੍ਰੀਏਟ ਨਹੀਂ ਹੋਇਆ। ਆਪਣਾ ਥੋੜ੍ਹਾ ਬਹੁਤੇ ਹਰਿਆਣਾ ਤੋਂ ਦਿੱਲੀ ਸਾਈਡ ਮਾੜੇ ਮੋਟੇ ਜਾਂ ਰਾਜਸਥਾਨ ਨਾਲ ਬੱਦਲ ਗਾਜ ਚਮਕ ਵਾਲੇ ਕ੍ਰੀਏਟ ਹੋਏ, ਉਹ ਵੀ ਸੀਮਿਤ ਭਾਗਾਂ 'ਚ ਤੁਸੀਂ ਦੇਖ ਸਕਦੇ ਹੋ, ਕੋਈ ਖਾਸ ਉੱਧਰ ਵੀ ਬੱਦਲ ਨਹੀਂ ਕ੍ਰੀਏਟ ਹੋਇਆ। ਬਾਕੀ ਤੁਸੀਂ ਅਲਰਟ ਅੱਜ ਜਾਰੀ ਸੀਗੇ, ਪਰ ਕੋਈ ਖਾਸ ਮੀਂਹ ਨਹੀਂ ਦੇਖਣ ਨੂੰ ਮਿਲਿਆ ਤਾਂ ਉਮੀਦ ਵੀ ਬਹੁਤ ਘੱਟ ਹੀ ਹੈ। ਹੁਣ ਤਾਂ ਲਗਭਗ ਪੰਜ ਦਸ ਪਰਸੈਂਟ ਉਮੀਦ ਹੈ ਵੀ ਜਾਂ ਬਾਈ ਚਾਂਸ ਕੋਈ ਬੱਦਲ ਕ੍ਰੀਏਟ ਹੋ ਜਾਂਦਾ, ਤੁਹਾਨੂੰ ਵੀਡੀਓ ਬਣਾ ਕੇ ਦੱਸ ਦੇਵਾਂਗੇ ਰਾਤ ਨੂੰ। ਬਾਕੀ ਗੱਲ ਕਰੀਏ ਕੱਲ੍ਹ ਦੀ, ਕੱਲ੍ਹ ਵੀ ਤੁਸੀਂ ਦੇਖੋ, ਕੱਲ੍ਹ ਵੀ ਅਲਰਟ ਜਾਰੀ ਹੈ ਆਪਣੇ ਪੰਜਾਹ ਤੋਂ ਲੈ ਕੇ ਸੱਠ ਸੱਤਰ ਕਿਲੋਮੀਟਰ ਪਰ ਆਵਰ ਸਪੀਡ ਨਾਲ ਤੇ ਗਰਜ ਲਿਸ਼ਕ ਦਾ ਅਲਰਟ ਕੱਲ੍ਹ ਨੂੰ ਵੀ ਆਪਣੇ ਜਾਰੀ ਹੈ। ਬਾਕੀ ਕੱਲ੍ਹ ਨੂੰ ਕਾਫੀ ਉਮੀਦ ਬਣ ਰਹੀ ਹੈ ਆਪਣੇ ਪੰਜਾਬ ਵਿੱਚ ਤੀਹ ਮਈ ਨੂੰ ਮੀਂਹ ਦੇਖਣ ਨੂੰ ਮਿਲੇ। ਜਿਹੜਾ ਸਿਸਟਮ ਉਨੱਤੀ ਨੂੰ ਲੱਗਣਾ ਸੀ, ਉਹ ਤੀਹ ਤੋਂ ਇਕੱਤੀ ਨੂੰ, ਇਕੱਤੀ ਨੂੰ ਵੀ ਕਾਫੀ ਉਮੀਦ ਹੈ। ਆਪਣੇ ਮੌਸਮ ਵਿਭਾਗ ਵੱਲੋਂ ਅਲਰਟ ਤਾਂ ਕੋਈ ਖਾਸ ਨਹੀਂ ਜਾਰੀ ਹੋਇਆ, ਯੈਲੋ ਅਲਰਟ ਜਾਰੀ ਹੈ ਇਕੱਤੀ ਨੂੰ, ਪਰ ਇਕੱਤੀ ਨੂੰ ਵੀ ਉਮੀਦ ਹੈ ਕਿ ਤੀਹ ਤੇ ਇਕੱਤੀ ਨੂੰ ਆਪਣਾ ਤਗੜਾ ਮੀਂਹ ਪੰਜਾਬ 'ਚ ਦੇਖਣ ਨੂੰ ਮਿਲ ਸਕਦਾ। ਤੇ ਜਾਂ ਜ਼ਿਲ੍ਹੇ ਵਿੱਚ ਥੋੜ੍ਹੀ ਬਹੁਤੀ ਗੱਲ ਕਰ ਲਈਏ, ਜ਼ਿਆਦਾ ਆਪਣੇ ਸਾਰ ਮਾਝੇ ਦੁਆਬੇ ਵਿੱਚ ਤੇ ਆਪਣੇ ਮੱਧ ਭਾਗ ਹੋਏ ਨੇ, ਚਾਹੇ ਮਾਲਵੇ ਵਿੱਚ ਥੋੜ੍ਹੇ ਘੱਟ ਅਸਰ ਹੈ। ਬਾਕੀ ਤੁਹਾਨੂੰ ਪਤਾ ਹੈ ਆਪਣੇ ਗਰਮੀ ਵਿੱਚ ਕੋਈ ਖਾਸ ਅਨੁਭਵ ਪੂਰੀ ਹੰਡਰਡ ਪਰਸੈਂਟ ਨਹੀਂ ਦੱਸ ਸਕਦੇ, ਕੀ ਪਤਾ ਮਾਲਵੇ ਦੇ ਭਾਗਾਂ ਵੱਲੋਂ ਸਿਸਟਮ ਕ੍ਰੀਏਟ ਹੋ ਜਾਵੇ। ਬਾਕੀ ਹਾਲੇ ਤਾਂ ਜੋ ਹਿਸਾਬ ਆ ਉਸ ਦੇ ਮੁਤਾਬਿਕ ਮਾਝੇ ਦੁਆਬੇ 'ਚ ਥੋੜ੍ਹੇ ਜ਼ਿਆਦਾ ਮੀਂਹ ਦੇ ਆਸਾਰ ਹਨ ਕੱਲ੍ਹ ਨੂੰ ਤੀਹ ਤੇ ਇਕੱਤੀ ਨੂੰ। ਬਾਕੀ ਅੱਜ ਉਨੱਤੀ ਨੂੰ ਕੋਈ ਖਾਸ ਮੀਂਹ ਦੀ ਉਮੀਦ ਨਹੀਂ ਹੈ। ਕੱਲ੍ਹ ਕੱਲ੍ਹ ਨੂੰ ਤੀਹ ਤੋਂ ਲੈ ਤੀਹ ਤੇ ਇਕੱਤੀ ਨੂੰ ਮੀਂਹ ਦੇਖਣ ਨੂੰ ਮਿਲ ਸਕਦਾ। ਪੰਜਾਬ ਦੇ ਮਾਝੇ ਦੁਆਬੇ ਦੇ ਕਈ ਇਲਾਕਿਆਂ ਵਿੱਚ, ਤੁਹਾਨੂੰ ਮੱਧ ਭਾਗ, ਮਾਲਵੇ ਦੇ ਭਾਗ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਤੁਹਾਨੂੰ ਮੌਕੇ ਤੇ ਕਲੀਅਰ ਰਹਿਣਾ ਅਪਡੇਟ ਦੇ ਸਕਦੇ ਹਾਂ ਆਪਾਂ ਕਿਹੜੇ ਜ਼ਿਲ੍ਹਿਆਂ ਵਿੱਚ ਮੀਂਹ ਦੇ ਜ਼ਿਆਦਾ ਆਸਾਰ ਹਨ। ਬਾਕੀ ਅੱਜ ਦੇ ਵਿੱਚ ਨਹੀਂ, ਧੰਨਵਾਦ।